ਪਾਕਿਸਤਾਨ ਦੀ ਖੁਫੀਆ ਏਜੰਸੀ ਲਈ ਜਾਸੂਸੀ ਕਰਨ ਦੇ ਦੋਸ਼ ਵਿੱਚ ਜੇਲ੍ਹ 'ਚ ਬੰਦ YouTuber Jyoti Malhotra ਬਾਰੇ ਹਰ ਰੋਜ਼ ਨਵੇਂ ਖੁਲਾਸੇ ਹੋ ਰਹੇ ਨੇ। ਹਾਲ ਹੀ ਵਿੱਚ ਜੋਤੀ ਦੇ ਉਸਦੇ ਪਾਕਿਸਤਾਨ ਹੈਂਡਲਰ ਵਿਚਕਾਰ ਇੱਕ ਗੱਲਬਾਤ ਸਾਹਮਣੇ ਆਈ ਹੈ, ਜਿਸ ਵਿੱਚ ਜੋਤੀ ਇਸਲਾਮਾਬਾਦ ਪ੍ਰਤੀ ਆਪਣੇ ਪਿਆਰ ਦਾ ਇਜ਼ਹਾਰ ਕਰਦੀ ਦਿਖਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਜੋਤੀ ਦੀ ਨਿੱਜੀ ਡਾਇਰੀ ਵੀ ਪੁਲਿਸ ਨੂੰ ਮਿਲੀ ਸੀ, ਜਿਸ ਵਿੱਚ ਉਸਨੇ ਪਾਕਿਸਤਾਨ ਅਤੇ ਉਸਦੇ ਲੋਕਾਂ ਬਾਰੇ ਬਹੁਤ ਵਧੀਆ ਗੱਲਾਂ ਲਿਖੀਆਂ ਨੇ। ਜੋਤੀ, ਜੋ ਕਿ YouTube ਦੇ ਟਰੈਵਲ ਵਿਦ ਜੋ ਦੇ ਨਾਮ ਹੇਠ ਟਰੈਵਲ ਬਲੌਗ ਬਣਾਉਂਦੀ ਹੈ, ਨੂੰ ਪਿਛਲੇ ਹਫ਼ਤੇ ਹਿਸਾਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਸੂਤਰਾਂ ਅਨੁਸਾਰ ਜੋਤੀ ਆਪਣੀ ਪਾਕਿਸਤਾਨ ਫੇਰੀ ਤੋਂ ਹੀ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਏਜੰਟ ਅਲੀ ਹਸਨ ਦੇ ਲਗਾਤਾਰ ਸੰਪਰਕ ਵਿੱਚ ਸੀ। ਪੁਲਿਸ ਅਨੁਸਾਰ ਦੋਵੇਂ ਇੱਕ ਦੂਜੇ ਨਾਲ ਬਹੁਤ ਗੱਲਾਂ ਕਰਦੇ ਸਨ। ਅਧਿਕਾਰੀਆਂ ਦੇ ਅਨੁਸਾਰ ਤੇਤੀ ਸਾਲਾ ਯੂਟਿਊਬਰ ਅਤੇ ਹਸਨ ਵਿਚਕਾਰ ਸੋਸ਼ਲ ਮੀਡੀਆ ਤੇ ਕੁਝ ਚੈਟ ਵੀ ਮਿਲੀਆਂ ਨੇ। ਇਸ ਗੱਲਬਾਤ ਵਿੱਚ ਜੋਤੀ ਹਸਨ ਨੂੰ ਕਹਿੰਦੀ ਹੈ, "ਮੇਰਾ ਵਿਆਹ ਪਾਕਿਸਤਾਨ ਵਿੱਚ ਹੀ ਕਿਸੇ ਨਾਲ ਕਰਵਾ ਦਿਓ।" ਪੁਲਿਸ ਅਨੁਸਾਰ ਜੋਤੀ ਦੇ ਇਸ ਬਿਆਨ ਤੋਂ ਸਾਫ਼ ਪਤਾ ਲੱਗਦਾ ਹੈ ਕਿ ਉਸ ਦਾ ਪਾਕਿਸਤਾਨ ਵੱਲ ਝੁਕਾਅ ਹੈ। ਇਸ ਤੋਂ ਇਲਾਵਾ ਜੋਤੀ ਨੇ ਹਸਨ ਨਾਲ ਆਪਣੀਆਂ ਜ਼ਿਆਦਾਤਰ ਗੱਲਬਾਤ ਕੋਡਾਂ ਰਾਹੀਂ ਕੀਤੀਆਂ ਨੇ, ਜਿਨ੍ਹਾਂ ਨੂੰ ਪੁਲਿਸ ਲਗਾਤਾਰ ਡੀਕੋਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਮਾਮਲੇ ਦੀ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਹਰਿਆਣਾ ਪੁਲਿਸ ਦੇ ਅਨੁਸਾਰ ਜੋਤੀ ਮਲਹੋਤਰਾ ਚਾਰ ਬੈਂਕ ਖਾਤਿਆਂ ਬਾਰੇ ਜਾਣਕਾਰੀ ਮਿਲੀ ਹੈ। ਇਹਨਾਂ ਵਿੱਚੋਂ ਇੱਕ ਖਾਤਿਆਂ ਵਿੱਚ ਦੁਬਈ ਤੋਂ ਲੈਣ ਦੇਣ ਕੀਤਾ ਗਿਆ ਹੈ। ਏਜੰਸੀਆਂ ਇਸ ਵੇਲੇ ਉਸ ਦੇ ਖਾਤਿਆਂ ਦੀ ਵੀ ਜਾਂਚ ਕਰ ਰਹੀ ਹੈ, ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਉਸ ਨੂੰ ਕਿੱਥੋਂ ਪੈਸੇ ਮਿਲੇ ਨੇ। ਤੁਹਾਨੂੰ ਦੱਸ ਦਈਏ ਕਿ ਮਲਹੋਤਰਾ ਇਸ ਟਾਈਮ ਪੁਲਿਸ ਦੀ ਹਿਰਾਸਤ ਵਿੱਚ ਹੈ। ਜੋਤੀ ਦੇ ਇੰਸਟਾਗ੍ਰਾਮ ਤੇ ਇੱਕ ਲੱਖ ਤੋਂ ਵੱਧ ਫਾਲੋਅਰ ਨੇ। ਹਰਿਆਣਾ ਦੇ ਇੱਕ ਦੋਸਤ ਦੀ ਮਦਦ ਨਾਲ ਜੋਤੀ ਨਵੀਂ ਦਿੱਲੀ ਵਿੱਚ ਪਾਕਿਸਤਾਨ ਦੂਤਾਵਾਸ ਦੇ ਇੱਕ ਕਰਮਚਾਰੀ ਦਾਨਿਸ਼ ਦੇ ਸੰਪਰਕ ਵਿੱਚ ਆਈ ਸੀ। ਬਾਅਦ ਵਿੱਚ ਦਾਨਿਸ਼ ਰਾਹੀਂ ਉਹ ਪਾਕਿਸਤਾਨ ਖੁਫੀਆ ਏਜੰਸੀ ਦੇ ਕੁਝ ਏਜੰਟਾਂ ਨੂੰ ਮਿਲੀ। ਇੱਥੋਂ ਜੋਤੀ ਪਾਕਿਸਤਾਨੀ ਏਜੰਟਾਂ ਦੇ ਜਾਲ ਵਿੱਚ ਫਸ ਗਈ ਅਤੇ ਫਿਰ ਉਹਨਾਂ ਏਜੰਟਾਂ ਦੀ ਮਦਦ ਨਾਲ ਉਸ ਨੂੰ ਪਾਕਿਸਤਾਨ ਵੀਜ਼ਾ ਮਿਲਿਆ। ਇਸ ਤੋਂ ਬਾਅਦ ਹੁਣ ਉਹ ਗ੍ਰਿਫਤਾਰ ਕੀਤੀ ਜਾ ਚੁੱਕੀ ਹੈ। Bureau report, Tehlka Punjabi T V. Pakistan ਦੀ ਖੁਫੀਆ ਏਜੰਸੀ ਲਈ ਜਾਸੂਸੀ ਕਰਨ ਦੇ ਦੋਸ਼ ਵਿੱਚ ਜੇਲ੍ਹ 'ਚ ਬੰਦ YouTuber Jyoti Malhotra ਬਾਰੇ ਹਰ ਰੋਜ਼ ਨਵੇਂ ਖੁਲਾਸੇ ਹੋ ਰਹੇ ਨੇ। ਹਾਲ ਹੀ ਵਿੱਚ ਜੋਤੀ ਦੇ ਉਸਦੇ ਪਾਕਿਸਤਾਨ ਹੈਂਡਲਰ ਵਿਚਕਾਰ ਇੱਕ ਗੱਲਬਾਤ ਸਾਹਮਣੇ ਆਈ ਹੈ, ਜਿਸ ਵਿੱਚ ਜੋਤੀ ਇਸਲਾਮਾਬਾਦ ਪ੍ਰਤੀ ਆਪਣੇ ਪਿਆਰ ਦਾ ਇਜ਼ਹਾਰ ਕਰਦੀ ਦਿਖਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਜੋਤੀ ਦੀ ਨਿੱਜੀ ਡਾਇਰੀ ਵੀ ਪੁਲਿਸ ਨੂੰ ਮਿਲੀ ਸੀ, ਜਿਸ ਵਿੱਚ ਉਸਨੇ ਪਾਕਿਸਤਾਨ ਅਤੇ ਉਸਦੇ ਲੋਕਾਂ ਬਾਰੇ ਬਹੁਤ ਵਧੀਆ ਗੱਲਾਂ ਲਿਖੀਆਂ ਨੇ। ਜੋਤੀ, ਜੋ ਕਿ YouTube ਦੇ ਟਰੈਵਲ ਵਿਦ ਜੋ ਦੇ ਨਾਮ ਹੇਠ ਟਰੈਵਲ ਬਲੌਗ ਬਣਾਉਂਦੀ ਹੈ, ਨੂੰ ਪਿਛਲੇ ਹਫ਼ਤੇ ਹਿਸਾਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਸੂਤਰਾਂ ਅਨੁਸਾਰ ਜੋਤੀ ਆਪਣੀ ਪਾਕਿਸਤਾਨ ਫੇਰੀ ਤੋਂ ਹੀ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਏਜੰਟ ਅਲੀ ਹਸਨ ਦੇ ਲਗਾਤਾਰ ਸੰਪਰਕ ਵਿੱਚ ਸੀ। ਪੁਲਿਸ ਅਨੁਸਾਰ ਦੋਵੇਂ ਇੱਕ ਦੂਜੇ ਨਾਲ ਬਹੁਤ ਗੱਲਾਂ ਕਰਦੇ ਸਨ। ਅਧਿਕਾਰੀਆਂ ਦੇ ਅਨੁਸਾਰ ਤੇਤੀ ਸਾਲਾ ਯੂਟਿਊਬਰ ਅਤੇ ਹਸਨ ਵਿਚਕਾਰ ਸੋਸ਼ਲ ਮੀਡੀਆ ਤੇ ਕੁਝ ਚੈਟ ਵੀ ਮਿਲੀਆਂ ਨੇ। ਇਸ ਗੱਲਬਾਤ ਵਿੱਚ ਜੋਤੀ ਹਸਨ ਨੂੰ ਕਹਿੰਦੀ ਹੈ, "ਮੇਰਾ ਵਿਆਹ ਪਾਕਿਸਤਾਨ ਵਿੱਚ ਹੀ ਕਿਸੇ ਨਾਲ ਕਰਵਾ ਦਿਓ।" ਪੁਲਿਸ ਅਨੁਸਾਰ ਜੋਤੀ ਦੇ ਇਸ ਬਿਆਨ ਤੋਂ ਸਾਫ਼ ਪਤਾ ਲੱਗਦਾ ਹੈ ਕਿ ਉਸ ਦਾ ਪਾਕਿਸਤਾਨ ਵੱਲ ਝੁਕਾਅ ਹੈ। ਇਸ ਤੋਂ ਇਲਾਵਾ ਜੋਤੀ ਨੇ ਹਸਨ ਨਾਲ ਆਪਣੀਆਂ ਜ਼ਿਆਦਾਤਰ ਗੱਲਬਾਤ ਕੋਡਾਂ ਰਾਹੀਂ ਕੀਤੀਆਂ ਨੇ, ਜਿਨ੍ਹਾਂ ਨੂੰ ਪੁਲਿਸ ਲਗਾਤਾਰ ਡੀਕੋਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਮਾਮਲੇ ਦੀ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਹਰਿਆਣਾ ਪੁਲਿਸ ਦੇ ਅਨੁਸਾਰ ਜੋਤੀ ਮਲਹੋਤਰਾ ਚਾਰ ਬੈਂਕ ਖਾਤਿਆਂ ਬਾਰੇ ਜਾਣਕਾਰੀ ਮਿਲੀ ਹੈ।
ਇਹਨਾਂ ਵਿੱਚੋਂ ਇੱਕ ਖਾਤਿਆਂ ਵਿੱਚ ਦੁਬਈ ਤੋਂ ਲੈਣ ਦੇਣ ਕੀਤਾ ਗਿਆ ਹੈ। ਏਜੰਸੀਆਂ ਇਸ ਵੇਲੇ ਉਸ ਦੇ ਖਾਤਿਆਂ ਦੀ ਵੀ ਜਾਂਚ ਕਰ ਰਹੀ ਹੈ, ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਉਸ ਨੂੰ ਕਿੱਥੋਂ ਪੈਸੇ ਮਿਲੇ ਨੇ। ਤੁਹਾਨੂੰ ਦੱਸ ਦਈਏ ਕਿ ਮਲਹੋਤਰਾ ਇਸ ਟਾਈਮ ਪੁਲਿਸ ਦੀ ਹਿਰਾਸਤ ਵਿੱਚ ਹੈ। ਜੋਤੀ ਦੇ ਇੰਸਟਾਗ੍ਰਾਮ ਤੇ ਇੱਕ ਲੱਖ ਤੋਂ ਵੱਧ ਫਾਲੋਅਰ ਨੇ। ਹਰਿਆਣਾ ਦੇ ਇੱਕ ਦੋਸਤ ਦੀ ਮਦਦ ਨਾਲ ਜੋਤੀ ਨਵੀਂ ਦਿੱਲੀ ਵਿੱਚ ਪਾਕਿਸਤਾਨ ਦੂਤਾਵਾਸ ਦੇ ਇੱਕ ਕਰਮਚਾਰੀ ਦਾਨਿਸ਼ ਦੇ ਸੰਪਰਕ ਵਿੱਚ ਆਈ ਸੀ। ਬਾਅਦ ਵਿੱਚ ਦਾਨਿਸ਼ ਰਾਹੀਂ ਉਹ ਪਾਕਿਸਤਾਨ ਖੁਫੀਆ ਏਜੰਸੀ ਦੇ ਕੁਝ ਏਜੰਟਾਂ ਨੂੰ ਮਿਲੀ। ਇੱਥੋਂ ਜੋਤੀ ਪਾਕਿਸਤਾਨੀ ਏਜੰਟਾਂ ਦੇ ਜਾਲ ਵਿੱਚ ਫਸ ਗਈ ਅਤੇ ਫਿਰ ਉਹਨਾਂ ਏਜੰਟਾਂ ਦੀ ਮਦਦ ਨਾਲ ਉਸ ਨੂੰ ਪਾਕਿਸਤਾਨ ਵੀਜ਼ਾ ਮਿਲਿਆ। ਇਸ ਤੋਂ ਬਾਅਦ ਹੁਣ ਉਹ ਗ੍ਰਿਫਤਾਰ ਕੀਤੀ ਜਾ ਚੁੱਕੀ ਹੈ। Bureau report, Tehlka Punjabi T V.